ਸਵਾਲ ਜਵਾਬ ਦੇ ਵਿੱਚ ਇਸ ਭੈਣ ਨੇ ਬਾਬਾ ਜੀ ਦੇ ਅੱਗੇ ਇੱਕ ਅਜਿਹਾ ਸਵਾਲ ਰੱਖਿਆ ਹੈ ਕਿ ਬਾਬਾ ਜੀ ਨੇ ਜਦੋਂ ਉਸ ਦਾ ਜਵਾਬ ਦਿੱਤਾ ਤੇ ਪੰਡਾਲ ਦੇ ਵਿੱਚ ਬੈਠੀ ਸੰਗਤ ਪੂਰੀ ਤਰ੍ਹਾਂ ਹੈਰਾਨ ਹੋ ਗਈ। ਦੋਸਤੋ, News Time world channel ਤੇ ਆਪ ਸਭ ਦਾ ਸਵਾਗਤ ਹੈ। ਜਿੰਨੀਆਂ ਵੀ ਵੀਡੀਓਜ਼ ਬਾਬਾ ਜੀ ਦੇ ਨਾਲ ਰਿਲੇਟਡ, ਬਿਆਸ ਦੇ ਨਾਲ ਰਿਲੇਟਡ ਪਾਈਦੇ ਆ, ਤੁਸੀਂ ਬੜਾ ਪਿਆਰ ਤੇ ਬੜਾ ਸਤਿਕਾਰ ਦਿੰਦੇ ਹੋ। Thank you very much. ਅੱਜ ਦੀ ਇਹ ਵੀਡੀਓ ਵੀ ਵੇਖਣ ਵਾਲੀ ਹੈ, ਅੱਜ ਦੀ ਵੀਡੀਓ ਵੀ ਇਹ ਪੂਰੀ ਤਰ੍ਹਾਂ ਸੁਣਨੇ ਵਾਲੀ ਹੈ। ਤੁਸੀਂ ਜਾਣਦੇ ਹੋ ਕਿ ਡੇਰਾ ਬਿਆਸ ਵਿਖੇ ਸਤਸੰਗ ਤੋਂ ਇੱਕ ਦਿਨ ਪਹਿਲਾਂ ਬੱਚਿਆਂ ਦੇ ਸਵਾਲ ਜਵਾਬ ਹੁੰਦੇ ਹੈ ਔਰ ਉਸ ਤੋਂ ਪਹਿਲਾਂ ਅਨਾਉਂਸ ਕੀਤਾ ਜਾਂਦਾ ਕਿ ਜਿਨ੍ਹਾਂ ਬੱਚਿਆਂ ਨੇ ਸਵਾਲ ਜਵਾਬ ਕਰਨੇ ਨੇ ਔਰ ਉਹਨਾਂ ਨੂੰ ਬਕਾਇਦਾ ਤੌਰ ਤੇ ਉਹਨਾਂ ਦੇ ਟਰਾਇਲ ਹੁੰਦੇ ਨੇ, ਉਹਨਾਂ ਨੂੰ ਜੋ ਵੀ ਗਾਈਡਲਾਈਨਸ ਹੁੰਦੀਆਂ ਨੇ ਡੇਰੇ ਦੀਆਂ, ਉਸ ਸੀਮਾ ਦੇ ਵਿੱਚ ਰਹਿ ਕੇ ਹੀ ਜਿਹੜੇ ਪ੍ਰਸ਼ਨ ਹੈ ਉਹ ਪੁੱਛੇ ਜਾ ਸਕਦੇ ਨੇ। ਔਰ ਉਹਨਾਂ ਪ੍ਰਸ਼ਨਾਂ ਨੂੰ ਪੁੱਛਣ ਦੇ ਵਿੱਚ ਛੋਟੇ ਛੋਟੇ ਬੱਚੇ ਵੀ ਹੁੰਦੇ ਨੇ, ਮਾਤਾਵਾਂ ਵੀ ਹੁੰਦੀਆਂ ਨੇ, ਭੈਣਾਂ ਵੀ ਹੁੰਦੀਆਂ ਨੇ, ਵੀਰ ਵੀ ਹੁੰਦੇ ਨੇ, ਬਜ਼ੁਰਗ ਵੀ ਹੁੰਦੇ ਨੇ, ਨੌਜਵਾਨ ਵੀ ਹੁੰਦੇ ਨੇ ਔਰ ਆਪਣੀ ਆਪਣੀ ਜ਼ਿੰਦਗੀ ਦੇ ਨਾਲ ਰਿਲੇਟਡ ਉਹ ਸਵਾਲ ਜਵਾਬ ਜ਼ਰੂਰ ਕਰਦੇ ਨੇ ਔਰ ਬਸ਼ਰਤ ਹੈ ਕਿ ਉਹ ਜਿਹੜੇ ਸਵਾਲ ਜਵਾਬ ਹੈ ਪਰਮਾਰਥ ਦੇ ਨਾਲ ਰਿਲੇਟਡ ਹੋਣੇ ਚਾਹੀਦੇ ਨੇ। ਔਰ ਉਸ ਤੋਂ ਬਾਅਦ ਦੋਸਤੋ, ਉੱਥੇ ਦਾ ਮਾਹੌਲ ਇੰਨਾ ਵਧੀਆ, ਇੰਨਾ ਮਤਲਬ ਕਹਿ ਸਕਦੇ ਹਾਂ ਕਿ ਖੂਬਸੂਰਤ ਬਣ ਜਾਂਦਾ ਜਦੋਂ ਬਾਬਾ ਜੀ ਛੋਟੇ ਛੋਟੇ ਬੱਚਿਆਂ ਦੇ ਸਵਾਲ ਸੁਣ ਕੇ ਹੱਸਦੇ ਵੀ ਨੇ ਔਰ ਬਾਬਾ ਜੀ ਉਹਨਾਂ ਦੇ ਜਵਾਬ ਵੀ ਦਿੰਦੇ ਨੇ। ਪਰ ਮਾਹੌਲ ਕਈ ਵਾਰ ਇੰਨਾ ਕੁ ਹਾਸੇ ਠੱਠੇ ਵਾਲਾ ਹੋ ਜਾਂਦਾ ਹੈ ਕਿ ਬਾਬਾ ਜੀ ਦੇ ਪ੍ਰਵਚਨ ਸੁਣ ਕੇ, ਬਾਬਾ ਜੀ ਦੇ ਮੁਖਾਰਬਿੰਦ ਤੋਂ ਸ਼ਬਦ ਸੁਣ ਕੇ ਜਿਹੜਾ ਹੈ ਉਹ ਮਤਲਬ ਸਾਨੂੰ ਬੜਾ ਆਨੰਦ ਆਉਂਦਾ ਹੈ ਔਰ ਅਸੀਂ ਆਪੇ ਆਪ ਹੀ ਹੱਸਣਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਬਾਬਾ ਜੀ ਦੇ ਜਵਾਬ ਹੀ ਇਸ ਤਰ੍ਹਾਂ ਦੇ ਹੁੰਦੇ ਨੇ। ਇੱਕ ਭੈਣ ਨੇ ਬੜਾ ਇਮੋਸ਼ਨਲ ਜਿਹਾ ਸਵਾਲ ਪੁੱਛਿਆ, ਜਿਸ ਦਾ ਬਾਬਾ ਜੀ ਨੇ ਬੜੇ ਸਿਸਟਮੈਟਿਕਲੀ ਜਿਹੜਾ ਹੈ ਜਵਾਬ ਦਿੱਤਾ ਹੈ। ਉਸ ਭੈਣ ਨੇ ਕਿਹਾ ਕਿ ਬਾਬਾ ਜੀ, ਕੀ ਬੱਚਿਆਂ ਦੀਆਂ ਸ਼ਾਦੀਆਂ ਦੇ ਕਰਨ ਵੇਲੇ, ਜਦੋਂ ਬੱਚਿਆਂ ਦੇ ਆਪਾਂ ਵਿਆਹ ਕਰਨੇ ਆ, ਉਸ ਵੇਲੇ ਕੀ ਜਾਤ ਪਾਤ ਵੇਖਣੀ ਚਾਹੀਦੀ ਹੈ? ਤਾਂ ਬਾਬਾ ਜੀ ਨੇ ਬਹੁਤ ਅਹਿਮ ਇਸ ਦਾ ਉੱਤਰ ਦਿੱਤਾ ਹੈ ਔਰ ਉੱਤਰ ਸੁਣ ਕੇ ਸੱਚਮੁੱਚ ਮਤਲਬ ਕੁਛ ਪਿੱਛੇ ਰਹਿ ਹੀ ਨਹੀਂ ਗਿਆ। ਜਦੋਂ ਉਸ ਭੈਣ ਨੇ ਇਹ ਸਵਾਲ ਕੀਤਾ ਕਿ ਬੱਚਿਆਂ ਦੀਆਂ ਸ਼ਾਦੀਆਂ ਵੇਲੇ ਅਸੀਂ ਜਾਤਾਂ ਪਾਤਾਂ 'ਚ ਪੈਣਾ ਹੈ ਜਾਂ ਨਹੀਂ ਪੈਣਾ ਹੈ, ਤਾਂ ਬਾਬਾ ਜੀ ਨੇ ਬਹੁਤ ਵਧੀਆ ਪ੍ਰਵਚਨ ਇੱਥੇ ਕੀਤੇ ਨੇ ਕਿ ਜਾਤ ਪਾਤ ਪੂਛੇ ਨਾ ਕੋ, ਹਰ ਕੋ ਸੇਵੇ ਸੋ ਹਰ ਕਾ ਹੋਏ। ਸੋ ਅਕਾਲ ਪੁਰਖ ਨੇ ਤਾਂ ਇਨਸਾਨ ਪੈਦਾ ਕੀਤੇ ਨੇ, ਉਹਨੇ ਕਿਸੇ ਵੀ ਜਾਤਾਂ ਦੇ ਨਾਲ ਨਹੀਂ ਬੰਨ੍ਹਿਆ। ਉਹਨਾਂ ਨੇ ਤਾਂ ਕਿਹਾ ਕਿ ਉਹਨਾਂ ਨੇ ਕਿਸੇ ਵੀ ਧਰਮ ਦੇ ਨਾਲ ਨਹੀਂ ਬੰਨ੍ਹਿਆ। ਇਹ ਤਾਂ ਆਪਣੀ ਇੱਕ ਸੋਚ ਹੈ, ਆਪਣੀ ਸੋਚ ਹੈ ਔਰ ਅਕਾਲ ਪੁਰਖ ਨੇ ਤਾਂ ਸਾਰੇ ਇਨਸਾਨ ਹੀ ਪੈਦਾ ਕੀਤੇ ਨੇ ਔਰ ਜਦ ਉਸ ਦੀ ਕੋਈ ਜਾਤ ਨਹੀਂ ਹੈ, ਉਸ ਦਾ ਕੋਈ ਧਰਮ ਨਹੀਂ ਹੈ, ਤਾਂ ਫਿਰ ਸਾਡੀ ਕੀ ਜਾਤ ਹੋ ਸਕਦੀ ਹੈ ਤੇ ਸਾਡਾ ਕੀ ਧਰਮ ਹੋ ਸਕਦਾ ਹੈ? ਸੱਚਮੁੱਚ ਇਹ ਇਹ ਅਕਸਰ ਕੀ ਹੁੰਦਾ ਹੈ ਕਿ ਬਾਬਾ ਜੀ ਇਹਨਾਂ ਚੀਜ਼ਾਂ ਤੋਂ ਤਾਂ ਬੜੇ ਮਤਲਬ ਸਾਲਾਂ ਤੋਂ ਇਹ ਸਤਸੰਗ ਬਿਆਸ ਜਿਹੜਾ ਹੈ ਚੀਜ਼ਾਂ ਤੋਂ ਦੂਰ ਹੈ। ਉੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਤ ਪਾਤ ਨਹੀਂ ਵੇਖੀ ਜਾਂਦੀ, ਉੱਥੇ ਧਰਮ ਮਜ਼ਹਬ ਨਹੀਂ ਵੇਖਿਆ ਜਾਂਦਾ, ਬਸ ਸਿਰਫ ਭਗਤੀ ਪਿਆਰ ਵੇਖਿਆ ਜਾਂਦਾ ਹੈ। ਅਮਲਾਂ ਉੱਤੇ ਹੋਣ ਨਿਬੇੜੇ, ਖੜ੍ਹੀਆਂ ਰਹਿਣਗੀਆਂ ਜਾਤਾਂ। ਇਹ ਤੁਹਾਨੂੰ ਪਤਾ ਹੀ ਹੈ ਕਿ ਇਹ ਫਕੀਰਾਂ ਦੀ ਜ਼ੁਬਾਨ ਚੋਂ ਨਿਕਲੇ ਹੁੰਦੇ ਸ਼ਬਦ ਜਿਹੜੇ ਨੇ, ਉਹ ਇਸੇ ਤਰ੍ਹਾਂ ਹੀ ਪੂਰੇ ਹੁੰਦੇ ਨੇ। ਸੋ ਦੋਸਤੋ, ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਦੇ ਜਿੰਨੇ ਵੀ ਸਤਸੰਗ ਪ੍ਰੋਗਰਾਮ ਨੇ, ਔਰ ਕਿਤੇ ਵੀ ਹੋਵੇ, ਸਤਸੰਗ ਪ੍ਰੋਗਰਾਮ ਤੋਂ ਇੱਕ ਦਿਨ ਪਹਿਲਾਂ ਬਕਾਇਦਾ ਤੌਰ 'ਤੇ ਸਵਾਲਾਂ ਦੇ ਜਵਾਬ ਜਿਹੜੇ ਹੈ ਉਹ ਦਿੰਦੇ ਨੇ ਔਰ ਸੰਗਤ ਪੂਰੀ ਤਰ੍ਹਾਂ ਉਹਨਾਂ ਦੇ ਸਵਾਲਾਂ ਵਿੱਚ ਜਵਾਬ ਦੇ ਵਿੱਚ ਮਸਤ ਹੋ ਜਾਂਦੀ ਹੈ। ਸੋ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਆਖਰ ਦੇ ਵਿੱਚ ਕਿ ਬਾਬਾ ਜੀ ਬੜੀ ਮਤਲਬ ਕਹਿ ਸਕਦੇ ਹਾਂ ਕਿ ਆਪਣੇ ਸੇਵਕਾਂ ਦੇ ਉੱਪਰ ਉਹਨਾਂ ਦੀ ਦਇਆ ਹੈ, ਬਖਸ਼ਿਸ਼ ਹੈ ਔਰ ਉਹਨਾਂ ਦੇ ਮਤਲਬ ਕਹਿ ਸਕਦੇ ਹਾਂ ਕਿ ਜੋ ਉਹਨਾਂ ਦੀ ਛਤਰ ਛਾਇਆ ਹੇਠ ਆਉਂਦਾ ਹੈ ਜਾਂ ਉਹ ਸਤਿਗੁਰ ਆਪਣੀ ਕਿਰਪਾ ਦੇ ਨਾਲ ਖਿੱਚ ਕੇ ਲਿਆਉਂਦਾ ਹੈ ਜੀਵ ਨੂੰ, ਕਿਉਂਕਿ ਜੀਵ ਆਪਣੀ ਮਰਜ਼ੀ ਦੇ ਨਾਲ ਕੁਛ ਨਹੀਂ ਕਰਦਾ ਔਰ ਜਦੋਂ ਅਕਾਲ ਪੁਰਖ ਦੀ ਬਖਸ਼ਿਸ਼ ਹੁੰਦੀ ਹੈ, ਦਇਆ ਹੁੰਦੀ ਹੈ, ਤਾਂ ਉਸ ਵੇਲੇ ਸਭ ਕੁਛ ਪੋਜ਼ੀਟਿਵ ਹੁੰਦਾ ਹੈ। ਸੋ ਇਸ ਕਰਕੇ ਦੋਸਤੋ, ਇਹ ਡੇਰਾ ਬਿਆਸ ਦਾ ਇਤਿਹਾਸ ਹੈ, ਕਿਉਂਕਿ ਡੇਰਾ ਬਿਆਸ ਦੇ ਵਿਖੇ ਸਤਸੰਗ ਤੋਂ ਪਹਿਲਾਂ ਜੋ ਸਵਾਲ ਜਵਾਬ ਕੀਤੇ ਜਾਂਦੇ ਨੇ ਔਰ ਉਹਦਾ ਇੱਕ ਵੱਖਰਾ ਹੀ ਆਨੰਦ ਜਿਹੜਾ ਉਹ ਸੰਗਤ ਨੂੰ ਆਉਂਦਾ ਹੈ। ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੋਵੇ ਤਾਂ ਉਹਦੇ ਲਈ ਮਾਫੀ ਦੇ ਪਾਤਰ ਹਾਂ। ਜੁੜੇ ਰਹੋ News Time world channel ਦੇ ਨਾਲ।